ਸੋ ਬਹੁਤ ਬਹੁਤ ਧੰਨਵਾਦ ਜੀ।
ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਪਵਿੱਤਰ ਚਰਨਾਂ ਵਿੱਚ ਸੁਸ਼ੋਭਿਤ ਮਾਈ ਭਾਈ, ਵੀਰ ਬਜ਼ੁਰਗ, ਸੰਤ ਮਹਾਤਮਾ, ਗੁਣ ਗਿਆਨੀ, ਸਰਵੱਤਰ ਸੰਗਤਾਂ, ਸਤਿਗੁਰੂ ਸੱਚੇ ਪਾਤਸ਼ਾਹ ਜੀ ਨੂੰ ਆਪਣਾ ਸੀਸ ਨਿਵਾਓ ਤੇ ਮੁਖ ਨੂੰ ਕਰੋ ਪਵਿੱਤਰ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਜ਼ਰ ਕਰੇ। ਸਤਿਗੁਰੂ ਨੇ ਮਹਾਨ ਕਿਰਪਾ ਬਖਸ਼ਿਸ਼ ਕੀਤੀ ਹੈ, ਜੋ ਪਿਛਲੇ ਤੇਰਾਂ ਮਹੀਨਿਆਂ ਤੋਂ ਲੈ ਕੇ ਗੁਰੂ ਘਰ ਦੀ ਸੇਵਾ ਚੱਲ ਰਹੀ ਸੀ। ਬਾਬਾ ਹਰਪ੍ਰੀਤ ਸਿੰਘ ਜੀ ਬੜੇ ਪਿਆਰ ਤੇ ਸਤਿਕਾਰ ਨਾਲ ਸਾਰੇ ਨਗਰ ਨੂੰ ਨਾਲ ਲੈ ਕੇ ਸੇਵਾ ਕਰਵਾ ਰਹੇ ਸਨ। ਅੱਜ ਉਹ ਸੇਵਾ ਨੂੰ ਫਲ ਲੱਗਿਆ। ਸਤਿਗੁਰੂ ਨੇ ਸੇਵਾ ਸੰਪੂਰਨ ਕੀਤੀ ਹੈ, ਦਰਬਾਰ ਸਾਹਿਬ ਬਣ ਕੇ ਤਿਆਰ ਹੋਇਆ। ਆਪਾਂ ਸਾਰਿਆਂ ਨੇ ਰਲ ਮਿਲ ਕੇ ਅਖੰਡ ਪਾਠ ਕਰਕੇ ਭੋਗ ਪਾਏ ਨੇ। ਸਾਰੀਆਂ ਸੰਗਤਾਂ ਗੁਰੂ ਚਰਨਾਂ ਵਿੱਚ ਬੈਠ ਕੇ ਨਾਮ ਬਾਣੀ ਸੁਣ ਰਹੇ ਹੋ, ਸਤਿਗੁਰੂ ਦੇ ਦਰਸ਼ਨ ਕਰ ਰਹੇ ਹੋ। ਸਤਿਗੁਰੂ ਨੇ ਮਹਾਨ ਕਿਰਪਾ ਕੀਤੀ ਹੈ। ਅਤਿ ਉੱਚਾ ਤਾ ਕਾ ਦਰਬਾਰ, ਅੰਤ ਨਹੀਂ ਕਿਛ ਪਾਰਾਵਾਰ। ਕੋਈ ਅੰਤ ਨਹੀਂ ਹੈ। ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਏਡੀ ਮਹਾਨ ਸੇਵਾ ਬਖਸ਼ਿਸ਼ ਕੀਤੀ ਹੈ। ਭੋਗ ਤੋਂ ਉਪਰੰਤ ਰਾਗੀ ਭਾਈ ਅਮਰਤ ਸਿੰਘ ਜੀ ਔਢਾਂ ਵਾਲੇ, ਉਦੋਂ ਉਪਰੰਤ ਬਾਬਾ ਜੀਤ ਸਿੰਘ ਜੀ ਰਘੂਆਣੇ ਵਾਲੇ ਵਾਲੇ, ਉਹਨਾਂ ਨੇ ਬੜੇ ਪਿਆਰ ਤੇ ਸਤਿਕਾਰ ਨਾਲ ਆਪ ਸਾਰੀਆਂ ਸੰਗਤਾਂ ਨੂੰ ਹਰੀ ਜਸ ਕੀਰਤਨ ਸੁਣਾ ਕੇ ਨਿਹਾਲ ਕੀਤਾ ਹੈ। ਗੁਰੂ ਕੇ ਪਿਆਰਿਓ, ਇਹ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਹੈ। ਜੋ ਕੰਮ ਆਪਾਂ ਆਰੰਭਦੇ ਹਾਂ ਅਰਦਾਸ ਕਰਕੇ ਗੁਰੂ ਚਰਨਾਂ ਵਿੱਚ, ਉਹ ਸਤਿਗੁਰੂ ਆਪ ਕਿਰਪਾ ਕਰਕੇ ਸੰਪੂਰਨ ਕਰਾਉਂਦੇ ਆ। ਤੇ ਕਦੇ ਵੀ ਕੋਈ ਵੀ ਕੰਮ ਆਰੰਭਿਆ ਗੁਰੂ ਦੇ ਚਰਨਾਂ ਵਿੱਚ ਅਰਦਾਸ ਕਰਕੇ ਅਧੂਰਾ ਨਹੀਂ ਰਹਿੰਦਾ, ਸੰਪੂਰਨ ਹੁੰਦਾ ਹੈ। ਕੋਈ ਦਿਨ ਸੀ ਜਦੋਂ ਨਿਉ ਧਰੀ ਹੈ, ਆਪਾਂ ਵੇਖਦੇ ਸੀ ਵੀ ਜਗ੍ਹਾ ਬਹੁਤ ਥੋੜ੍ਹੀ ਹੈ, ਪਰ ਸਤਿਗੁਰੂ ਨੇ ਕਿਰਪਾ ਕਰਤੀ ਨਗਰ ਦੇ ਹਿਸਾਬ ਨਾਲ ਇੱਥੇ ਗੁਰਦੁਆਰੇ ਹੋਰ ਵੀ ਬਣੇ ਨੇ ਤੇ ਉਹਦੇ ਹਿਸਾਬ ਨਾਲ ਬਹੁਤ ਸੋਹਣਾ ਸੁੰਦਰ ਗੁਰਦੁਆਰਾ ਬਣਾਇਆ। ਬਾਬਾ ਹਰਪ੍ਰੀਤ ਸਿੰਘ ਜੀ ਨੇ ਬੜੇ ਪਿਆਰ ਸਤਿਕਾਰ ਨਾਲ ਸੰਗਤਾਂ ਨਾਲ ਲੈ ਕੇ ਸੇਵਾ ਕਰਵਾਈ ਹੈ। ਸਤਿਗੁਰੂ ਕਹਿੰਦੇ ਨੇ ਚਾਰ ਪਦਾਰਥ ਜੇ ਕੋ ਮੰਗੈ, ਜੇ ਚਾਰ ਪਦਾਰਥ ਵੀ ਮੰਗ ਲਈਏ ਨਾ ਤੇ ਗੁਰੂ ਚਰਨਾਂ ਵਿੱਚੋਂ ਉਹ ਵੀ ਸਾਨੂੰ ਪ੍ਰਾਪਤ ਹੋ ਜਾਂਦੇ ਆ, ਉਹ ਵੀ ਮਿਲ ਜਾਂਦੇ ਆ। ਪਰ ਜੇ ਨਿਮਾਣੇ ਹੋ ਕੇ ਮੰਗੀਏ, ਜੇ ਆਕੜ ਕੇ ਮੰਗੀਏ ਨਾ, ਫੇਰ ਨਹੀਂ ਕੁਝ ਪੈਂਦਾ ਪੱਲੇ। ਜੇ ਨੀਵੇਂ ਹੋ ਕੇ ਮੰਗੀਏ, ਸਤਿਗੁਰੂ ਸੱਚੇ ਪਾਤਸ਼ਾਹ ਇੱਥੋਂ ਤੱਕ ਕਹਿੰਦੇ ਆ, ਕਹਿੰਦੇ ਜੋ ਮੰਗੈ, ਜੋ ਵੀ ਤੂੰ ਮੰਗਦਾ ਹੈ, ਜੋ ਤੇਰੀ ਇੱਛਾ ਹੈ, ਜੋ ਤੇਰੀ ਮਨ ਦੀ ਭਾਵਨਾ ਹੈ, ਸੁਭ ਇੱਛਾ। ਇਹ ਤਾਂ ਹੋਵੇ ਨਾ ਕਿ ਗੁਆਂਢੀ ਦਾ ਘਰ ਉਜੜ ਜੇ ਤੇ ਮੇਰਾ ਬਸ ਜੇ, ਇਹ ਇੱਛਾ ਨਾ ਹੋਵੇ। ਸੁਭ ਇੱਛਾ, ਸੁਭ ਇੱਛਾ ਦੇ ਵਿੱਚ ਸਾਰੀਆਂ ਇੱਛਾਵਾਂ ਆ ਜਾਂਦੀਆਂ ਨੇ। ਸੁਭ ਇੱਛਾ ਜਿਹੜੀ ਹੈ ਨਾ ਉਹ ਪੂਰੀ ਹੁੰਦੀ ਹੈ। ਸਤਿਗੁਰੂ ਕਹਿੰਦੇ ਜੋ ਮੰਗੈ ਠਾਕਰ ਆਪਣੇ ਤੇ, ਆਪਣੇ ਠਾਕਰ ਤੋਂ, ਆਪਣੇ ਪਰਮੇਸ਼ਰ ਤੋਂ, ਆਪਣੇ ਦਾਤੇ ਤੋਂ ਜੋ ਮੰਗ ਮੰਗਾਂਗੇ ਉਹ ਪੂਰੀ ਹੋਊਗੀ। ਜੋ ਮੰਗੈ ਠਾਕਰ ਆਪਣੇ ਤੇ ਸੋਈ ਸੋਈ ਦੇਵੈ। ਉਹ ਦਾਤਾਂ ਸਾਰੀਆਂ ਸਤਿਗੁਰੂ ਜੀ ਦਿੰਦੇ ਆ। ਆਪਾਂ ਤਾਂ ਮੰਗਣ ਲੱਗਿਆ ਢੇਰ ਹੁੰਦੀ ਹੈ, ਸਤਿਗੁਰੂ ਜੀ ਹੱਥ ਦੀ ਤਲੀ ਤੇ ਧਰੀ ਬੈਠੇ ਆ। ਕਹਿੰਦੇ ਤੂੰ ਮੰਗਦਾ ਸਹੀ, ਮੈਂ ਤਾਂ ਪਹਿਲਾਂ ਹੀ ਤਿਆਰ ਬੈਠਾ ਤੈਨੂੰ ਦੇਣ ਵਾਸਤੇ। ਆਪਾਂ ਨੂੰ ਮੰਗਦਿਆਂ ਨੂੰ ਚਿਰ ਲੱਗਦਾ ਹੈ, ਪਰ ਸਤਿਗੁਰੂ ਨੂੰ ਦੇਣ ਲੱਗਿਆ ਕੋਈ ਚਿਰ ਨਹੀਂ ਲੱਗਦਾ। ਜੋ ਮੰਗੈ ਠਾਕਰ ਆਪਣੇ ਤੇ ਸੋਈ ਸੋ ਦੇਵੈ, ਨਾਨਕ ਦਾਸ ਮੁਖ ਤੇ ਜੋ ਬੋਲੇ। ਜੋ ਮੁਖ ਤੇ ਸਤਿਗੁਰੂ ਜੀ ਬੋਲਦੇ ਨੇ, ਇੱਥੇ ਕੀ ਸਤਿਗੁਰੂ ਕਹਿੰਦੇ ਊਹਾਂ, ਇੱਥੇ ਵੀ ਸੱਚ ਉੱਥੇ ਵੀ ਸੱਚ, ਈਹਾਂ ਊਹਾਂ ਸੱਚ ਹੋਵੇ। ਜਦੋਂ ਅਸੀਂ ਮੰਗਾਂਗੇ ਨਿਮਾਣੇ ਬਣ ਕੇ, ਸੇਵਕ ਬਣ ਕੇ, ਸੇਵਕ ਬਣ ਕੇ ਜਦੋਂ ਮੰਗਾਂਗੇ ਨਾ, ਸਾਰੀਆਂ ਦਾਤਾਂ ਪ੍ਰਾਪਤ ਹੋ ਜਾਂਦੀਆਂ ਨੇ। ਸਮਾਂ ਜਿਹੜਾ ਹੈ ਉਹ ਆਪਾਂ ਲੰਮਾ ਨਾ ਕਰੀਏ, ਕਿਉਂ ਇੱਕ ਤਾਂ ਗਰਮੀ ਹੈ, ਇੱਕ ਟਾਈਮ ਵੀ ਬਹੁਤ ਹੋ ਗਿਆ। ਬਾਬਾ ਸੰਤ ਬਾਬਾ ਗੁਰਮੀਤ ਸਿੰਘ ਜੀ ਤਰੋਕੇ ਵਾਲੇ, ਜਿਨ੍ਹਾਂ ਦੇ ਬਹੁਤ ਜ਼ਿਆਦਾ ਕਾਰਜ ਨੇ, ਦਿਨ ਰਾਤ ਕਰਕੇ ਕਾਰਜ ਨੇ, ਉਹ ਆਪਣੇ ਕੋਲੇ ਉਚੇਚੇ ਤੌਰ ਤੇ ਆਏ ਹੋਏ ਆ। ਉਹਨਾਂ ਦੇ ਵਿਚਾਰ ਵੀ ਆਪਾਂ ਸੁਣਨੇ ਆ। ਹੋਰ ਜੋ ਸਾਡੇ ਬਾਬਾ ਜੀ ਸੈਕਟਰੀ ਸਾਹਿਬ ਬਾਬਾ ਅਜੀਤ ਸਿੰਘ ਜੀ ਜਿਵੇਂ ਜਿਵੇਂ ਹੁਕਮ ਕਰਨਗੇ ਸੰਗਤਾਂ ਨੂੰ, ਉਵੇਂ ਉਵੇਂ ਉਹ ਸਾਰਿਆਂ ਦੀ ਹਾਜ਼ਰੀ ਜਿਵੇਂ ਲਵਾਉਣਾ ਚਾਹਣ, ਉਹ ਉਹਨਾਂ ਦੀ ਇੱਛਾ ਹੈ, ਉਹਨਾਂ ਦੇ ਅਨੁਸਾਰ ਜੋ ਉਹਨਾਂ ਨੇ ਕਰਨਾ ਹੈ ਉਹ ਉਹਨਾਂ ਨੂੰ ਪਤਾ ਹੈ। ਪਰ ਮੈਂ ਲੰਮਾ ਸਮਾਂ ਨਾ ਕਰਾਂ, ਇੱਥੇ ਸਮਾਪਤੀ ਕਰੀਏ। ਜਿੰਨੀਆਂ ਸੰਗਤਾਂ ਇੱਥੇ ਪਹੁੰਚੀਆਂ, ਸਾਰੀਆਂ ਸੰਗਤਾਂ ਨੂੰ, ਬਾਹਰਲੀਆਂ ਨੂੰ, ਨਗਰ ਨਿਵਾਸੀਆਂ ਨੂੰ ਬਹੁਤ ਬਹੁਤ ਵਧਾਈਆਂ।
ਇਸ ਦਰਬਾਰ ਸਾਹਿਬ ਦੀ ਹੈ ਜੋ ਆਪ ਨੇ ਤਿਆਰ ਕੀਤਾ ਹੈ। ਬਹੁਤ ਬਹੁਤ ਵਧਾਈਆਂ। ਬੋਲਦੇ ਕੋਲੋਂ ਬਹੁਤ ਸਾਰੀਆਂ ਹੋਈਆਂ ਭੁੱਲਾਂ, ਸੇਵਕ ਜਾਣ ਕੇ ਮਾਫ ਕਰਨਾ। ਮੇਰੀਆਂ ਭੁੱਲਾਂ ਦੀ, ਮੇਰੀਆਂ ਗਲਤੀਆਂ ਦੀ ਮੈਨੂੰ ਦਿਓ ਮਾਫੀ। ਗੱਜ ਵੱਜ ਕੇ ਬੁਲਾਓ ਫਤਿਹ, ਨਮਾਓ ਸੀਸ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ। ਆਖੋ ਜੀ ਸਾਰੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਨਵੇਂ ਦਰਬਾਰ ਸਾਹਿਬ ਦੇ ਵਿੱਚ ਸਵਾਏਵਾਨ ਗੁਰੂ ਰੂਪ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਜ਼ਰ ਕਰੇ। ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਨੇ ਮਹਾਨ ਅਪਾਰ ਬਖਸ਼ਿਸ਼ ਕਿਰਪਾ ਕੀਤੀ ਹੈ, ਖੁਸ਼ੀਆਂ ਬਖਸ਼ਿਸ਼ ਕੀਤੀਆਂ। ਜਿਸ ਤਰ੍ਹਾਂ ਪਰਸੋਂ ਦੇ ਦਿਨ ਤੋਂ ਲੈ ਕੇ ਨਵੇਂ ਦਰਬਾਰ ਸਾਹਿਬ ਦਾ ਸ਼ੁਭ ਮਹੂਰਤ ਦੇ ਖੁਸ਼ੀ ਦੇ ਵਿੱਚ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੇ ਪੂਰਨ ਮਰਜ਼ਾਦਾ ਅਨੁਸਾਰ ਸ੍ਰੀ ਅਖੰਡ ਪਾਠ ਸਾਹਿਬ ਪ੍ਰਾਰੰਭ ਹੋਏ, ਭੋਗ ਪਾਏ ਗਏ। ਭੋਗਾਂ ਤੋਂ ਉਪਰੰਤ ਬਹੁਤ ਹੀ ਸਾਡੇ ਇਲਾਕੇ ਦੀ ਮਹਾਨ ਸ਼ਖਸੀਅਤ, ਮਹਾਨ ਵਿਦਵਾਨ, ਮਹਾਨ ਗੁਰੂ ਕੇ ਕੀਰਤਨੀਏ ਬਾਬਾ ਅਜੀਤ ਸਿੰਘ ਜੀ ਰੁੱਗੂਆਣਾ।
ਦੀ ਕਿਰਪਾ ਕਰਨ ਮਹਾਂਪੁਰਖਾਂ ਦਾ ਸਨਮਾਨ ਜੀ। ਬੋਲੇ ਸੋ ਨਿਹਾਲ, ਸਤਿ ਸ੍ਰੀ। ਸੰਤ ਬਾਬਾ ਗੁਰਪਾਲ ਸਿੰਘ ਜੀ ਚੋਰਮਾਰ ਵਾਲੇ ਮਹਾਂਪੁਰਖਾਂ ਨੂੰ ਬੇਨਤੀ ਹੈ, ਉਹ ਆਪਣਾ ਸਨਮਾਨ ਲੈ ਲੈਣ ਜੀ।
ਅੱਛਾ, ਮੈਨੂੰ ਵੀ ਸਪੈਸ਼ਲੀ ਬਾਬੇ ਕਹਿੰਦੇ।
ਸੋ ਨਿਹਾਲ, ਸਤਿ ਸ੍ਰੀ ਅਕਾਲ। ਬਹੁਤ ਧੰਨਵਾਦ ਜੀ। ਸੰਤ ਬਾਬਾ ਸਾਧੂ ਸਿੰਘ ਜੀ ਨਾਗੋਕੀ, ਉਹਨਾਂ ਨੂੰ ਬੇਨਤੀ, ਉਹਨਾਂ ਨੇ ਵੀ ਬਹੁਤ ਵਿਦਿਆਰਥੀਆਂ ਨੂੰ ਪੜ੍ਹਾਉਣਾ ਕੀਤਾ, ਉਹ ਵੀ ਆ ਕੇ ਆਪਣਾ ਸਨਮਾਨ ਲੈ ਲੈਣ ਜੀ। ਧੰਨਵਾਦ ਜੀ। ਬਾਬੇ ਨੂੰ ਬੁਲਾ। ਬੋਲੇ ਸੋ ਨਿਹਾਲ, ਸਤਿ ਸ੍ਰੀ। ਸੁਣ ਬੇਨਤੀ ਕਰਦੇ ਹਾਂ ਸੰਤ ਬਾਬਾ ਜਸਵਿੰਦਰ ਸਿੰਘ ਜੀ ਵੱਡਾ ਗੁੜਾ ਵਾਲੇ, ਉਹ ਵੀ ਮਹਾਂਪੁਰਖ ਆਪਣਾ ਸਨਮਾਨ ਪ੍ਰਾਪਤ ਕਰ ਲੈਣ ਜੀ। ਧੰਨਵਾਦ ਹੈ।
ਸੋ ਨਾਲ ਹੀ ਬੇਨਤੀ ਭਾਈ ਅੰਮ੍ਰਿਤਪਾਲ ਸਿੰਘ ਜੀ ਰਾਗੀ ਔਢਾ ਮੁੱਖ ਸੰਚਾਲਕ, ਉਹ ਵੀ ਆਪਣਾ ਸਨਮਾਨ ਪ੍ਰਾਪਤ ਕਰ ਲੈਣ। ਧੰਨਵਾਦ ਜੀ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਭਾਈ ਅੰਮ੍ਰਿਤਪਾਲ ਸਿੰਘ ਜੀ ਔਢਾ, ਉਹਨਾਂ ਨੂੰ ਬੇਨਤੀ। ਬਾਬਾ ਗੁਰਪ੍ਰੀਤ ਸਿੰਘ ਜੀ ਗੁਰਦੁਆਰਾ ਨਾਨਕਸਰ ਸਾਹਿਬ ਜੋ ਦੂਸਰੇ ਗੁਰੂ ਘਰ ਸੇਵਾ ਨਿਭਾਉਂਦੇ, ਉਹਨਾਂ ਨੂੰ ਬੇਨਤੀ ਹੈ ਉਹ ਵੀ ਆਪਣਾ ਸਨਮਾਨ ਪ੍ਰਾਪਤ ਕਰ ਲੈਣ ਜੀ। ਧੰਨਵਾਦ ਜੀ। ਸੋ ਹੁਣ ਮੈਂ ਬੇਨਤੀ ਕਰੂੰਗਾ ਵੀ ਨਾਮ ਬੋਲਦੇ ਆ ਸੋ ਆ ਕੇ ਆਪੋ ਆਪਣੇ ਸਨਮਾਨ ਪ੍ਰਾਪਤ ਕਰ ਲੈਣ ਜੀ। ਬਾਬਾ ਰਾਜਾ ਸਿੰਘ ਜੀ ਥਰਾਜ ਵਾਲੇ, ਉਹਨਾਂ ਨੂੰ ਬੇਨਤੀ ਹੈ ਉਹ ਗੁਰੂ ਘਰ ਦਾ ਸਨਮਾਨ ਹੈ ਜੋ ਪ੍ਰਾਪਤ ਕਰ ਲੈਣ ਜੀ। ਸੋ ਨਾਲ ਹੀ ਬੇਨਤੀ ਹੈ ਬਾਬਾ ਬਿੱਟੂ ਸਿੰਘ ਜੀ ਸੁਖਚੈਨ, ਬਾਬਾ ਦਰਸ਼ਨ ਸਿੰਘ ਜੀ, ਉਹਨਾਂ ਨੂੰ ਬੇਨਤੀ ਹੈ ਉਹ ਵੀ ਆਪਣਾ ਸਨਮਾਨ ਪ੍ਰਾਪਤ ਕਰ ਲੈਣ। ਭਾਈ ਫਤਿਹ ਸਿੰਘ ਜੀ, ਭਾਈ ਸੁਖਚਰਨ ਸਿੰਘ ਚੋਰਮਾਰ, ਬਾਬਾ ਰੂਪ ਸਿੰਘ ਜੀ, ਮੈਂ ਨਾਮ ਬੋਲੀ ਜਾਂਦਾ, ਕਿਰਪਾ ਕਰਕੇ ਆਪਣਾ ਸਨਮਾਨ, ਕਿਉਂ ਸਮਾਂ ਜ਼ਿਆਦਾ ਹੋ ਗਿਆ, ਹਿੰਮਤ ਨਾਲ ਆਪਣਾ ਸਨਮਾਨ ਪ੍ਰਾਪਤ ਕਰਨ ਦੀ ਕਿਰਪਾ ਕਰੋ ਜੀ। ਭਾਈ ਮਲਕੀਤ ਸਿੰਘ ਜੀ ਕਲਮਾਲ, ਭਾਈ ਹਰਨੇਕ ਸਿੰਘ ਮਿੰਨੀ ਮਾਣਕ, ਭਾਈ ਜਾਗਰ ਸਿੰਘ ਜੀ ਸਰਪੰਚ ਮਸਾਹ ਵਾਲੇ ਤੋਂ ਤੇ ਹੈਡ ਗ੍ਰੰਥੀ ਆਏ, ਉਹ ਵੀ ਆ ਜਾਣ। ਭਾਈ ਸੁਖਚਰਨ ਸਿੰਘ ਜੀ ਚੋਰਮਾਰ, ਉਹ ਵੀ ਆਪਣਾ ਸਨਮਾਨ ਪ੍ਰਾਪਤ ਕਰ ਲੈਣ। ਭਾਈ ਗੁਰਪਿਆਰ ਸਿੰਘ ਜੀ ਪੰਨੀ ਵਾਲਾ ਮੋਟਾ, ਗੁਰੂ ਘਰ ਮੁੱਖ ਸੇਵਾਦਾਰ, ਉਹ ਵੀ ਆਪਣਾ ਸਨਮਾਨ ਪ੍ਰਾਪਤ ਕਰ ਲੈਣ ਜੀ। ਜਾਗਰ ਸਿੰਘ ਜੀ ਸਰਪੰਚ ਸਾਹਿਬ, ਉਹਨਾਂ ਨੂੰ ਬੇਨਤੀ ਕਰਤੀ ਉਹ ਵੀ ਆ ਜਾਣ ਜੀ। ਭਾਈ ਪ੍ਰਦੀਪ ਸਿੰਘ ਜੀ ਸਰਪੰਚ ਰੁਘੂਆਣਾ, ਜਿਨ੍ਹਾਂ ਨੂੰ ਅਸੀਂ ਪਿਆਰ ਨਾਲ ਪੱਪੀ ਜੀ ਕਹਿੰਦੇ ਆ, ਉਹ ਵੀ ਆ ਕੇ ਆਪਣਾ ਸਨਮਾਨ ਪ੍ਰਾਪਤ ਕਰ ਲੈਣ ਜੀ। ਭਾਈ ਗੁਰਤੇਜ ਸਿੰਘ ਜੀ ਮਾਨ ਸਾਹਿਬ, ਭਾਈ ਹਰਮੇਕ ਸਿੰਘ ਜੀ ਮੇਗੀ, ਉਹ ਵੀ ਆ ਕੇ ਸਨਮਾਨ ਪ੍ਰਾਪਤ ਕਰ ਲੈਣ। ਪੰਜ ਹਜ਼ਾਰ ਰੁਪਏ ਦੀ ਸੇਵਾ ਭਾਈ ਪ੍ਰਦੀਪ ਸਿੰਘ ਜੀ ਸਰਪੰਚ ਰੁਘੂਆਣਾ ਉਹਨਾਂ ਨੇ ਪਹੁੰਚਾਈ ਹੈ, ਸੋ ਉਹਨਾਂ ਦਾ ਧੰਨਵਾਦ ਹੈ ਜੀ, ਬਹੁਤ ਧੰਨਵਾਦ ਜੀ। ਭਾਈ ਕੁਲਵੰਤ ਸਿੰਘ ਜੀ ਝਿੜੀ ਸਾਡੇ ਹੈਡ ਗ੍ਰੰਥੀ, ਭਾਈ ਧਿਆਨ ਸਿੰਘ ਜੀ, ਉਹ ਵੀ ਸਨਮਾਨ ਪ੍ਰਾਪਤ ਕਰ ਲੈਣ। ਧੰਨਵਾਦ। ਆ ਤੁਹਾਡੀ ਕਮੀ ਸੀ, ਆ ਗਏ, ਆ ਸਾਰੀ ਕਮੀ ਪੂਰੀ ਹੋ ਗਈ। ਦੇਖੋ ਬੱਗੂ ਤੋਂ ਸੰਗਤ ਆਈ, ਆਪਾਂ ਵੀ ਆਈ ਜਾਇਆ ਕਰੋ ਭਾਈ। ਆ ਵੇਖ ਲਓ ਸੰਗਤਾਂ ਕਿਵੇਂ ਬਾਹਰੋਂ ਆਈਆਂ, ਆਏ ਜਾਣਾ ਪਿਆ ਕਰੂ ਆਪਾਂ ਨੂੰ ਵੀ। ਗੱਡੀ ਲੈ ਲਓ ਵੱਡੀ ਹੁਣ, ਪਿੱਛੇ ਜੇ ਨਾ ਹਟਿਓ ਕਿਤੇ ਪਿੱਛੇ ਹਟ ਜਾਓ ਭਾਈ। ਹੁਣ ਯਾਰੀ ਸੰਤਾਂ ਮਹਾਂਪੁਰਖਾਂ ਨਾਲ ਲਾ ਕੇ ਨਾ ਸੰਗ ਕਰਕੇ ਪਿੱਛੇ ਨਹੀਂ ਹਟੀਦਾ ਹੁੰਦਾ, ਅੱਗੇ ਵੱਧ ਕੇ ਹਾਜ਼ਰੀਆਂ ਭਰਨੀਆਂ ਭਾਈ। ਆ ਫੱਗੂ ਤੋਂ ਵੱਡੀ ਗੱਡੀ ਭਰ ਕੇ ਆਏ ਆ ਭਾਈ ਕੈਂਪਰ ਡਾਲਾ, ਸੋ ਧੰਨਵਾਦ ਹੈ। ਬਾਬਾ ਨਿਰਮਲ ਸਿੰਘ ਜੀ ਫੱਗੂ ਵਾਲੇ ਆਏ, ਉਹ ਵੀ ਸਨਮਾਨ ਪ੍ਰਾਪਤ ਕਰ ਲੈਣ। ਧੰਨਵਾਦ। ਭਾਈ ਗੁਰਤੇਜ ਸਿੰਘ ਜੀ ਪ੍ਰਧਾਨ ਤੇ ਭਾਈ ਮੱਖਣ ਸਿੰਘ ਜੀ ਕਥਾਵਾਚਕ ਸਾਡੇ ਹਰਮਨ ਪਿਆਰੇ, ਨਿੱਘੇ ਸੁਭਾਅ ਵਾਲੇ, ਬਹੁਤ ਚੰਗਾ ਸੁਭਾਅ ਉਹਨਾਂ ਦਾ। ਭਾਈ ਕੁਲਦੀਪ ਸਿੰਘ ਜੀ ਉਹ ਵੀ ਪਹੁੰਚੇ ਆ, ਉਹ ਵੀ ਆਪਣਾ ਸਨਮਾਨ ਪ੍ਰਾਪਤ ਕਰ ਲੈਣ। ਧੰਨਵਾਦ ਜੀ। ਬਾਬਾ ਰਾਜਾ ਸਿੰਘ ਜੀ ਥਰਾਜ ਵਾਲੇ, ਉਹ ਵੀ ਆਪਣਾ ਸਨਮਾਨ ਸਨਮਾਨ ਪ੍ਰਾਪਤ ਕਰ ਲੈਣ। ਭਾਈ ਜਗਤਾਰ ਸਿੰਘ ਜੀ ਪ੍ਰਧਾਨ ਥਰਾਜ ਵਾਲੇ, ਉਹ ਵੀ ਆਪਣਾ ਸਨਮਾਨ ਪ੍ਰਾਪਤ ਕਰ ਲੈਣ। ਭਾਈ ਹਰਵਿੰਦਰ ਸਿੰਘ ਜੀ ਝੋਲਣਾ, ਬਾਬਾ ਰੂਪ ਸਿੰਘ ਜੀ ਥਰਾਜ, ਉਹ ਵੀ ਆਪਣਾ ਸਨਮਾਨ ਪ੍ਰਾਪਤ ਕਰ ਲੈਣ। ਬਾਬਾ ਜੀ ਆ ਜਾਓ, ਕੁਲਦੀਪ ਸਿੰਘ ਜੀ। ਭਾਈ ਬੱਗਾ ਸਿੰਘ ਜੀ ਪ੍ਰਧਾਨ ਸਾਹਿਬ, ਉਹ ਵੀ ਆਪਣਾ ਸਨਮਾਨ ਪ੍ਰਾਪਤ ਕਰ ਲੈਣ ਜੀ। ਭਾਈ ਗੁਰਤੇਜ ਸਿੰਘ ਮਾਨ ਜੀ, ਆ ਦੇਗ ਵਰਤਾਉਣੀ ਸ਼ੁਰੂ ਕਰੋ, ਬਾਹਰ ਵਰਤਾਈ ਜਾਂਦੇ ਜੀ, ਵਰਤਾਈ ਜਾਂਦੇ ਜੀ। ਭਾਈ ਗੁਰਤੇਜ ਸਿੰਘ ਜੀ ਮਾਨ, ਭਾਈ ਹਰਮੇਲ ਸਿੰਘ ਜੀ ਰੁੱਗੂਆਣੇ ਤੋਂ ਪ੍ਰਧਾਨ, ਉਹ ਵੀ ਆਪਣਾ ਸਨਮਾਨ ਪ੍ਰਾਪਤ ਕਰ ਲੈਣ। ਫੱਗੂ ਤੋਂ ਜਿਹੜੇ ਮੇਨ ਸੱਜਣ ਆ, ਉਹ ਆਪਣਾ ਸਨਮਾਨ ਪ੍ਰਾਪਤ ਕਰ ਲੈਣ, ਆਪ ਹੀ ਆ ਜਾਣ। ਕਈਆਂ ਦੇ ਮੈਂ ਨਾਂ ਨਹੀਂ ਜਾਣਦਾ। ਧੰਨਵਾਦ ਹੈ ਜੀ ਬਾਬਾ ਜੀ, ਜੀ ਆਇਆਂ ਨੂੰ। ਅੱਜ ਇਹਨਾਂ ਦੇ ਵੀ ਸਮਾਗਮ ਸੀ, ਅੱਠਵੇਂ ਪਾਤਸ਼ਾਹ ਮਹਾਰਾਜ ਜੀ ਦਾ ਸਮਾਗਮ ਸੀ। ਹਾਂ, ਸਾਡੇ ਹਰਮਨ ਪਿਆਰੇ ਇਕਵੰਜਾ ਸੌ ਰੁਪਿਆ, ਹਾਂ ਹਾਂ ਹਾਂ, ਇਕਵੰਜਾ ਸੌ ਰੁਪਏ ਦੀ ਸੇਵਾ ਸਾਡੇ ਬਹੁਤ ਹੀ ਸਤਿਕਾਰਯੋਗ ਭਾਈ ਮੇਜਰ ਸਿੰਘ ਜੀ ਸੈਕਟਰੀ ਸਾਹਿਬ, ਉਹਨਾਂ ਵੱਲੋਂ ਇਕਵੰਜਾ ਸੌ ਰੁਪਏ ਦੀ ਸੇਵਾ ਗੁਰੂ ਘਰ ਆਈ ਹੈ। ਮਹਾਰਾਜ ਇਹਨਾਂ ਨੂੰ ਚੜ੍ਹਦੀ ਕਲਾ ਬਖਸ਼ਿਸ਼ ਕਰਨ, ਸੱਚੇ ਪਾਤਸ਼ਾਹ ਮਿਹਰਾਂ ਕਰਨ। ਬਹੁਤ ਧੰਨਵਾਦ ਜੀ। ਸਾਡੇ ਬਹੁਤ ਹੀ ਹਰਮਨ ਪਿਆਰੇ ਕਥਾਵਾਚਕ ਭਾਈ ਵਿੰਦਰ ਸਿੰਘ ਜੀ, ਅਸੀਂ ਉਹਨਾਂ ਨੂੰ ਨਾਲ ਰੱਖਦੇ ਹਾਂ ਵੀ ਸਾਡੇ ਜਥਿਆਂ ਨੂੰ ਨਜ਼ਰ ਨਾ ਲੱਗ ਜੇ। ਭਾਈ ਵਿੰਦਰ ਸਿੰਘ ਸਾਡੇ ਹਰਮਨ ਪਿਆਰੇ ਜੌੜਕੀਆਂ ਵਾਲੇ ਬਾਬਾ ਜੀ, ਉਹ ਵੀ ਆਪਣਾ ਸਨਮਾਨ ਪ੍ਰਾਪਤ ਕਰ ਲੈਣ। ਬਹੁਤ ਹਰਮਨ ਪਿਆਰੇ, ਬੜੀ ਸੇਵਾ ਕਰਦੇ ਆ ਗੁਰੂ ਘਰ। ਉਹਨਾਂ ਨੂੰ ਬੇਨਤੀ ਆ, ਉਹ ਵੀ ਸਨਮਾਨ ਆਪਣਾ ਲੈ ਲੈਣ। ਉਹਨਾਂ ਦਾ ਨਾਮ ਵਿਸਰ ਗਿਆ ਸੀ। ਧੰਨਵਾਦ ਹੈ ਜੀ। ਹੈਡ ਗ੍ਰੰਥੀ ਭਾਈ ਧਿਆਨ ਸਿੰਘ ਜੀ, ਉਹ ਵੀ ਸਨਮਾਨ ਆਪਣਾ ਪ੍ਰਾਪਤ ਕਰ ਲੈਣ ਜੀ। ਬਹੁਤ ਸੰਗਤਾਂ ਪਹੁੰਚੀਆਂ ਦੂਰ। ਮੇਰੇ ਛੋਟੇ ਵੀਰ, ਇਹ ਵੀ ਰੁੱਗੂਆਣੇ ਕਾਫੀ ਲੰਮਾ ਟਾਈਮ ਇਹਨਾਂ ਨੇ ਉੱਥੇ ਰਹਿ ਕੇ ਵਿੱਦਿਆ ਹਾਸਲ ਕਰੀ ਹੈ। ਸਾਡੇ ਹਰਮਨ ਪਿਆਰੇ ਭਾਈ ਬਿੰਦਰ ਸਿੰਘ ਜੀ ਜੌੜਕੀਆਂ, ਅਸੀਂ ਉਹਨਾਂ ਦਾ ਪਹੁੰਚਣ ਤੇ ਧੰਨਵਾਦ ਕਰਦੇ ਹਾਂ। ਅੱਜ ਕੱਲ੍ਹ ਉਹਨਾਂ ਦੀ ਡਿਊਟੀ ਕਥਾ ਤੇ ਹੈ, ਕਿਸੇ ਨੇ ਕਥਾ ਕਰਾਉਣੀ।